ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅਸੀਂ ਜਦੋਂ ਵੀ ਕਿਸੇ ਸਿਆਸਤਦਾਨ ਦਾ ਭਾਸ਼ਣ ਸੁਣਦੇ ਹਾਂ ਤਾਂ ਗੱਲ ਪੰਜਾਬ ਦੀ ਤਰੱਕੀ ਦੀ ਹੁੰਦੀ। ਕੋਈ ਕਹਿੰਦਾ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਬਣਾਵਾਂਗੇ, ਕੋਈ ਕਹਿੰਦਾ ਹੈ ਦੇਸ਼ ਦਾ ਸਭ ਤੋਂ ਬਿਹਤਰ ਸੂਬਾ ਬਣਾਵਾਂਗੇ, ਨੰਬਰ ਇੱਕ ਸੂਬਾ, ਕੋਈ ਅਮਰੀਕਾ ਬਣਾਉਣ ਦੀ ਗੱਲ ਕਰਦਾ ਹੈ ਤੇ ਕੋਈ ਕੈਨੇਡਾ। ਪਰ ਹੁੰਦੀਆਂ ਸਭ ਗੱਲਾਂ ਹੀ ਨੇ। ਜਦੋਂ ਕੰਮ ਕਰਨ ਦੀ ਵਾਰੀ ਆਉਂਦੀ ਹੈ ਤਾਂ ਕੋਈ ਨਾ ਕੋਈ ਬਹਾਨਾ ਲੱਭ ਕੇ, ਕੋਈ ਕਾਰਨ ਲੱਭ ਜਾਂਦੇ ਨੇ ਜਿਨ੍ਹਾਂ ਕਰਕੇ ਉਹ ਇਹ ਕਹਿੰਦੇ ਨੇ ਕਿ ਕੰਮ ਹੋ ਨਹੀਂ ਸਕੇ। ਸੂਬੇ ਦੀ ਤਰੱਕੀ ਹੋਵੇ ਜਾਂ ਨਾ ਹੋਵੇ, ਲੇਕਿਨ ਆਪਣੀ ਤਰੱਕੀ ਦੇ ਵਿੱਚ, ਆਪਣੀ ਤਰੱਕੀ ਦੇ ਰਾਹ ਦੇ ਵਿੱਚ ਕਦੇ ਕੋਈ ਅੜਿੱਕਾ ਨਹੀਂ ਆਉਂਦਾ, ਕਦੇ ਕੋਈ ਰੋੜਾ ਨਹੀਂ ਆਉਂਦਾ। ਸੂਬੇ ਦੇ ਵਿੱਚ National Highway Authority of India ਨੂੰ ਨਵੀਆਂ ਸੜਕਾਂ ਜਾਂ ਨਵੀਆਂ ਹਾਈਵੇ ਬਣਾਉਣ ਵਿੱਚ ਕਿੰਨੀਆਂ ਦਿੱਕਤਾਂ ਆ ਰਹੀਆਂ ਨੇ, ਉਸ ਦੀ ਚਰਚਾ ਤਾਂ ਆਪਾਂ ਕੱਲ੍ਹ ਵਾਲੀ ਐਪੀਸੋਡ ਦੇ ਵਿੱਚ ਕਰ ਹੀ ਚੁੱਕੇ ਹਾਂ। ਪਰ ਪਰੇਸ਼ਾਨੀ ਜਿਹੜੀ ਹੈ ਉਹ ਕੱਲੀ ਸੜਕਾਂ ਬਣਾਉਣ ਦੇ ਵਿੱਚ ਨਹੀਂ ਹੈ, ਰੇਲਵੇ ਦੇ ਵੀ ਕਈ ਕੰਮ ਰੁਕੇ ਹੋਏ ਹਨ। ਪੰਜਾਬ ਦੇ ਵਿੱਚ ਜ਼ਮੀਨ ਅਕਵਾਇਰ ਨਾ ਹੋਣ ਕਰਕੇ ਚਾਰ ਰੇਲਵੇ ਦੇ ਪ੍ਰੋਜੈਕਟ ਜਿਹੜੇ ਨੇ ਉਹ ਪਟੜੀ ਤੋਂ ਲਹਿਣ ਦੇ ਕੰਢੇ ਹਨ। ਇਹ ਪ੍ਰੋਜੈਕਟ ਹਨ ਫਿਰੋਜ਼ਪੁਰ ਪੱਟੀ, ਨੰਗਲ ਡੈਮ ਤੋਂ ਤਲਵਾੜਾ, ਰਾਜਪੁਰਾ ਮੋਹਾਲੀ ਤੇ ਧੂਰੀ ਜੰਕਸ਼ਨ ਨੂੰ ਬਾਈਪਾਸ ਕਰਨ ਵਾਲੀ ਜਿਹੜੀ ਰੇਲਵੇ ਲਾਈਨ ਹੈ ਉਹ ਵੀ ਇਸ ਦੇ ਵਿੱਚ ਸ਼ਾਮਿਲ ਹੈ। ਕੌਮੀ ਸੜਕ ਮਾਰਗਾਂ ਦੀ ਤਰ੍ਹਾਂ ਹੀ ਰੇਲਵੇ ਲਾਈਨਾਂ ਵਿਛਾਉਣ ਦੇ ਲਈ ਜ਼ਮੀਨ ਪ੍ਰਾਪਤੀ ਹੀ ਇੱਕ ਬਹੁਤ ਵੱਡਾ ਅੜਿੱਕਾ ਬਣੀ ਹੋਈ ਹੈ। ਸੰਸਦ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਸੰਸਦ ਦੇ ਵਿੱਚ ਪੁੱਛੇ ਗਏ ਸਵਾਲਾਂ ਦੇ ਜਵਾਬ ਦਿੰਦਿਆਂ ਕੇਂਦਰੀ ਰੇਲ ਮੰਤਰੀ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਰੇਲ ਮੰਤਰਾਲੇ ਅਨੁਸਾਰ ਫਿਰੋਜ਼ਪੁਰ ਤੋਂ ਪੱਟੀ ਤੱਕ ਜਿਹੜੀ ਨਵੀਂ ਰੇਲ ਲਾਈਨ ਵਿਛਣੀ ਹੈ ਉਸ ਦੀ ਲੰਬਾਈ ਛੱਬੀ ਕਿਲੋਮੀਟਰ ਦੀ ਹੈ। ਇਸ ਨਵੀਂ ਰੇਲ ਲਾਈਨ ਵਾਸਤੇ ਇੱਕ ਸੌ ਛਿਆਹਠ ਹੈਕਟੇਅਰ ਜ਼ਮੀਨ ਦੀ ਲੋੜ ਹੈ। ਕੌਮਾਂਤਰੀ ਸਰਹੱਦ ਕੋਲ ਲੰਘਦੇ ਇਸ ਰੇਲਵੇ ਦਾ ਅਹਿਮ ਪ੍ਰੋਜੈਕਟ ਜੋ ਹੈ ਉਸ ਦੇ ਲਈ ਫਿਰੋਜ਼ਪੁਰ ਤੇ ਤਰਨਤਾਰਨ ਜ਼ਿਲ੍ਹਿਆਂ ਦੀ ਜ਼ਮੀਨ ਅਕਵਾਇਰ ਹੋਣੀ ਹੈ। ਭੌਂ ਪ੍ਰਾਪਤੀ ਜਾਂ ਜ਼ਮੀਨ ਪ੍ਰਾਪਤੀ ਲਈ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਹੀ ਟੈਂਡਰ ਅਵਾਰਡ ਹੋ ਚੁੱਕਿਆ ਹੈ, ਪਰ ਹਾਲੇ ਤੱਕ ਜਿਹੜੀ ਹੈ ਅਦਾਇਗੀ ਨਹੀਂ ਕੀਤੀ ਗਈ। ਜ਼ਮੀਨ ਨਾ ਮਿਲਣ ਕਰਕੇ ਰੇਲ ਲਾਈਨ ਦਾ ਕੰਮ ਠੱਪ ਪਿਆ ਹੈ। ਇਸੇ ਤਰ੍ਹਾਂ ਨੰਗਲ ਡੈਮ ਤੋਂ ਲੈ ਕੇ ਤਲਵਾੜਾ ਤੱਕ ਦੀ ਨਵੀਂ ਰੇਲਵੇ ਲਾਈਨ ਦੀ ਲੰਬਾਈ ਜਿਹੜੀ ਹੈ ਉਹ ਚੁਰਾਸੀ ਕਿਲੋਮੀਟਰ ਦੀ ਹੈ। ਇਸ ਵਾਸਤੇ ਇੱਕ ਸੌ ਵੀਹ ਹੈਕਟੇਅਰ ਜ਼ਮੀਨ ਲੋੜੀਂਦੀ ਹੈ, ਪਰ ਹੁਣ ਤੱਕ ਸਿਰਫ ਅਠੱਤੀ ਹੈਕਟੇਅਰ ਲੈਂਡ ਜਿਹੜੀ ਹੈ ਉਹ ਹੀ ਅਕਵਾਇਰ ਕੀਤੀ ਜਾ ਸਕੀ ਹੈ। ਸਿਰਫ ਇੰਨੀ ਜ਼ਮੀਨ ਹੀ ਰੇਲਵੇ ਨੂੰ ਮਿਲੀ। ਧੂਰੀ ਜੰਕਸ਼ਨ ਨੂੰ ਬਾਈਪਾਸ ਕਰਨ ਦੇ ਲਈ ਇੱਕ ਤਾਰ ਲਾਈਨ ਬਣਾਉਣੀ ਹੈ, ਉਸ ਦੇ ਲਈ ਜਿਹੜੀ ਜ਼ਮੀਨ ਚਾਹੀਦੀ ਹੈ ਉਹ ਬਹੁਤ ਹੀ ਘੱਟ ਚਾਹੀਦੀ ਹੈ, ਕੁੱਲ ਵੀਹ ਹੈਕਟੇਅਰ ਜ਼ਮੀਨ ਹੀ ਚਾਹੀਦੀ ਹੈ, ਪਰ ਹਾਲੇ ਤੱਕ ਇਹ ਜ਼ਮੀਨ ਵੀ ਰੇਲਵੇ ਵਿਭਾਗ ਨੂੰ ਨਹੀਂ ਮਿਲੀ ਹੈ। ਇਸ ਤੋਂ ਇਲਾਵਾ ਕੇਂਦਰੀ ਰੇਲ ਮੰਤਰਾਲਿਆ ਨੇ ਛੇ ਨਵੀਆਂ ਲਾਈਨਾਂ ਤੇ ਛੇ ਲਾਈਨਾਂ ਨੂੰ ਡਬਲ ਕਰਨ ਦੇ ਲਈ ਉੱਨੀ ਹਜ਼ਾਰ ਅੱਠ ਸੌ ਤਰਤਾਲੀ ਕਰੋੜ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਪ੍ਰਵਾਨ ਕੀਤੇ ਹੋਏ ਹਨ ਤੇ ਇਹਨਾਂ ਦੀ ਕੁੱਲ ਲੰਬਾਈ ਇੱਕ ਹਜ਼ਾਰ ਇੱਕ ਸੌ ਅਠਵੰਜਾ ਕਿਲੋਮੀਟਰ ਬਣਦੀ। ਇਹਨਾਂ ਪ੍ਰੋਜੈਕਟਾਂ ਦਾ ਹੁਣ ਤੱਕ ਸੱਤ ਹਜ਼ਾਰ ਪੰਜ ਸੌ ਨੱਬੇ ਕਰੋੜ ਰੁਪਏ ਖਰਚ ਵੀ ਹੋ ਚੁੱਕੇ ਹਨ ਤੇ ਤਕਰੀਬਨ ਦੋ ਸੌ ਪਚਵੰਜਾ ਕਿਲੋਮੀਟਰ ਰੇਲ ਲਾਈਨ ਦਾ ਕੰਮ ਪੂਰਾ ਹੋ ਚੁੱਕਿਆ ਹੈ। ਰੇਲ ਮੰਤਰਾਲੇ ਨੇ ਕੁਝ ਕਾਰਨਾਂ ਦਾ ਹਵਾਲਾ ਦੇ ਕੇ ਇਹ ਕਿਹਾ ਹੈ ਕਿ ਜਦੋਂ ਤੱਕ ਇਹ ਅੜਿੱਕੇ ਦੂਰ ਨਹੀਂ ਹੁੰਦੇ, ਉਦੋਂ ਤੱਕ ਇਹਨਾਂ ਰੇਲਵੇ ਪ੍ਰੋਜੈਕਟਾਂ ਦਾ ਕੰਮ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਇਹ ਕਦੋਂ ਮੁਕੰਮਲ ਹੋਣਗੇ ਜਾਂ ਕਦੋਂ ਮੁਕੰਮਲ ਨਹੀਂ ਹੋਣਗੇ, ਉਹਦੇ ਬਾਰੇ ਕੁਝ ਵੀ ਕਹਿਣਾ ਹਜੇ ਮੁਸ਼ਕਿਲ ਹੈ। ਕੇਂਦਰੀ ਰੇਲ ਮੰਤਰਾਲੇ ਅਨੁਸਾਰ ਜਿਹੜਾ ਰਾਜਪੁਰਾ ਮੋਹਾਲੀ ਰੇਲ ਲਾਈਨ ਪ੍ਰੋਜੈਕਟ ਹੈ, ਉਸ ਦੇ ਕੰਮ ਦੀ ਪੰਜਾਬ ਸਰਕਾਰ ਵੱਲੋਂ ਹਜੇ ਤੱਕ ਹਾਮੀ ਨਹੀਂ ਭਰੀ ਗਈ ਹੈ ਤੇ ਹਾਮੀ ਨਾ ਭਰਨ ਕਰਕੇ ਹੀ ਉਹ ਕੰਮ ਲਟਕਿਆ ਪਿਆ ਹੈ। ਇਹ ਰੇਲ ਲਾਈਨ ਜਿਹੜੀ ਹੈ ਤੇਈ ਪੁਆਇੰਟ ਉਨਾਨਵੇਂ ਕਿਲੋਮੀਟਰ ਲੰਬੀ ਹੈ, ਲਗਭਗ ਚੌਵੀ ਕਿਲੋਮੀਟਰ ਲੰਬੀ ਹੈ ਤੇ ਇਸ ਦਾ ਅੰਤਿਮ ਸਰਵੇਖਣ ਜਿਹੜਾ ਹੈ ਉਹ ਵੀ ਮੁਕੰਮਲ ਹੋ ਚੁੱਕਾ ਹੈ। ਰੇਲ ਮੰਤਰਾਲੇ ਮੰਤਰਾਲੇ ਦਾ ਇਹ ਤਰਕ ਹੈ ਕਿ ਇਸ ਰੂਟ ਤੇ ਜਿਹੜਾ ਟ੍ਰੈਫਿਕ ਪ੍ਰੋਜੈਕਸ਼ਨਸ ਨੇ ਉਹ ਘੱਟ ਨੇ ਤੇ ਇਸ ਕਰਕੇ ਪੰਜਾਬ ਸਰਕਾਰ ਨੂੰ ਇਸ ਦਾ ਜਿਹੜਾ ਲਾਗਤ ਖਰਚਾ ਹੈ ਉਸ ਵਿੱਚ ਹਿੱਸਾ ਪਾਉਣ ਦੇ ਲਈ ਕਿਹਾ ਗਿਆ ਹੈ, ਪਰ ਪੰਜਾਬ ਸਰਕਾਰ ਨੇ ਹਾਮੀ ਨਹੀਂ ਭਰੀ ਹੈ, ਇਸ ਕਰਕੇ ਇਹ ਜਿਹੜਾ ਕੰਮ ਹੈ ਉਹ ਰੁਕਿਆ ਪਿਆ ਹੈ। ਰੇਲ ਮੰਤਰਾਲਾ ਇਸ ਲਾਈਨ ਦੇ ਲਈ ਜਿਹੜੀ ਜ਼ਮੀਨ ਹੈ ਉਹ ਵੀ ਮੁਫਤ ਦੇ ਉਹਨੂੰ ਮਿਲ ਜਾਏ ਇਸ ਤਰ੍ਹਾਂ ਦੀ ਝਾਕ ਰੱਖਦਾ ਹੈ, ਲੇਕਿਨ ਕੰਮ ਹਜੇ ਇਸ ਦਾ ਰੁਕਿਆ ਪਿਆ ਹੈ। ਰੇਲਵੇ ਵੱਲੋਂ ਅੰਬਾਲਾ ਤੋਂ ਜਲੰਧਰ ਤੱਕ ਕਰੀਬ ਬੱਤੀ ਸੌ ਕਰੋੜ ਰੁਪਏ ਦੀ ਲਾਗਤ ਨਾਲ ਜਿਹੜੀ ਇੱਕ ਸੌ ਤਰਵੰਜਾ ਕਿਲੋਮੀਟਰ ਲੰਬੀ ਤੀਸਰੀ ਰੇਲਵੇ ਲਾਈਨ ਵਿਛਾਉਣ ਦੀ ਵੀ ਇੱਕ ਯੋਜਨਾ ਬਣਾਈ ਗਈ ਹੈ। ਇਸ ਦੇ ਲਈ ਵੀ ਸਰਵੇ ਜਿਹੜਾ ਹੈ ਉਸ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ ਤੇ ਜਿਹੜਾ ਇਸ ਲਾਈਨ ਦਾ ਕੰਮ ਹੈ ਉਹ ਅੰਬਾਲਾ ਰੇਲਵੇ ਡਿਵੀਜ਼ਨ ਵੱਲੋਂ ਦੋ ਪੜਾਵਾਂ ਦੇ ਵਿੱਚ ਕਰਨਾ ਹੈ, ਇਹ ਤੈਅ ਕੀਤਾ ਗਿਆ ਹੈ। ਪਹਿਲੇ ਪੜਾਅ ਦੇ ਵਿੱਚ ਅੰਬਾਲਾ ਤੋਂ ਲੁਧਿਆਣਾ ਤੱਕ ਲਾਈਨ ਵਿਛਾਈ ਜਾਏਗੀ ਤੇ ਦੂਜੇ ਪੜਾਅ ਦੇ ਵਿੱਚ ਲੁਧਿਆਣਾ ਤੋਂ ਜਲੰਧਰ ਤੱਕ ਇਹ ਲਾਈਨ ਵਿਛਾਈ ਜਾਵੇਗੀ। ਰੇਲਵੇ ਨੇ ਇਹ ਤੀਸਰੀ ਲਾਈਨ ਵਿਛਾਉਣ ਦਾ ਫੈਸਲਾ ਇਸ ਲਈ ਕੀਤਾ ਹੈ ਕਿ ਇਸ ਰੂਟ ਦੇ ਉੱਪਰ ਗੱਡੀਆਂ ਦੀ ਜਿਹੜੀ ਗਿਣਤੀ ਹੈ ਉਹ ਲਗਾਤਾਰ ਵੱਧ ਰਹੀ ਹੈ, ਇਸ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ। ਇਸ ਯੋਜਨਾ ਤਹਿਤ ਜਿਹੜੀ ਤਜਵੀਜ਼ ਹੈ ਉਹ ਪ੍ਰਵਾਨਗੀ ਲਈ ਰੇਲਵੇ ਬੋਰਡ ਨੂੰ ਭੇਜ ਦਿੱਤੀ ਗਈ ਹੈ।
ਹੁਣ ਜੇ ਆਪਾਂ ਗੌਰ ਕਰੀਏ, ਜਿਹੜਾ ਕੇਂਦਰੀ ਰਾਜ ਮੰਤਰੀ ਨੇ ਰੇਲਵੇ ਦੇ, ਉਹ ਪੰਜਾਬ ਤੋਂ ਨੇ। ਰਵਨੀਤ ਬਿੱਟੂ ਜਿਹੜੇ ਨੇ, ਉਹ ਇਸ ਟਾਈਮ ਰੇਲਵੇ ਦੇ ਰਾਜ ਮੰਤਰੀ ਨੇ, ਪੰਜਾਬ ਦੇ ਨਾਲ ਉਹ ਸੰਬੰਧ ਰੱਖਦੇ ਨੇ, ਸਾਰਿਆਂ ਨੂੰ ਪਤਾ ਹੈ। ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਸੁਪਨਾ ਜਿਹੜਾ ਹੈ ਉਹ ਵੀ ਰੱਖਦੇ ਨੇ, ਉਹ ਵੀ ਪਾਲਦੇ ਨੇ। ਉਹਨਾਂ ਵੱਲੋਂ ਕਈ ਵਾਰ ਇਸ ਦਾ ਇਹ ਸਪਸ਼ਟ ਵੀ ਕੀਤਾ ਗਿਆ ਕਿ ਹਾਂ, ਮੈਂ ਮੁੱਖ ਮੰਤਰੀ ਬਣਨ ਦਾ ਚਾਹਵਾਨ। ਹੁਣ ਰਵਨੀਤ ਬਿੱਟੂ ਪੰਜਾਬ ਦੀ ਰਾਜਨੀਤੀ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਕਦੇ ਵੀ ਕੁਝ ਵੀ ਹੋ ਜਾਵੇ ਜਾਂ ਪੰਜਾਬ ਦੇ ਵਿੱਚ ਕੋਈ ਘਟਨਾ ਘਟ ਜਾਵੇ, ਉਸ ਦੇ ਉੱਤੇ ਉਹ ਆਪਣਾ ਜਿਹੜਾ ਬਿਆਨ ਹੈ, ਆਪਣੀ ਰਾਏ ਹੈ, ਉਹ ਵੀ ਹਮੇਸ਼ਾ ਰੱਖਦੇ ਆਏ ਨੇ ਔਰ ਬੜੀ ਬੇਬਾਕੀ ਦੇ ਨਾਲ ਰੱਖਦੇ ਆਏ ਨੇ। ਹਰ ਰੋਜ਼ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੁਰਖੀਆਂ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰਦੇ ਨੇ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਬਿਆਨਬਾਜ਼ੀ ਕਰਦੇ ਹੋਏ, ਭਾਵੇਂ ਕਿ ਕਈ ਬਿਆਨਾਂ ਦਾ ਉਹਨਾਂ ਨੂੰ ਫਾਇਦੇ ਦੇ ਨਾਲੋਂ ਨੁਕਸਾਨ ਜ਼ਿਆਦਾ ਹੋਇਆ ਹੈ। ਕਈ ਵਾਰ ਬੇਲੋੜਾ ਵੀ ਉਹ ਬੋਲ ਜਾਂਦੇ ਨੇ, ਇਹ ਵੀ ਸਾਰਿਆਂ ਨੂੰ ਪਤਾ ਹੈ। ਲੇਕਿਨ ਉਹਨਾਂ ਦੀ ਮਨਸ਼ਾ ਜਾਂ ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਉਹ ਪੰਜਾਬ ਦੇ ਵਿੱਚ ਭਾਜਪਾ ਦੇ ਸਿਰਕੱਢ ਆਗੂ ਜਿਹੜੇ ਨੇ ਉਸ ਦੇ ਰੂਪ ਦੇ ਵਿੱਚ ਪ੍ਰੋਜੈਕਟ ਹੋਣ। ਸਿੱਖ ਚਿਹਰਾ ਨੇ, ਭਾਜਪਾ ਨੂੰ ਵੀ ਸਿੱਖ ਚਿਹਰਿਆਂ ਦੀ ਲੋੜ ਹੈ, ਇਹ ਵੀ ਸਾਰੇ ਜਾਣਦੇ। ਲੇਕਿਨ ਇਹਨਾਂ ਬਿਆਨਬਾਜ਼ੀਆਂ ਤੋਂ ਇਲਾਵਾ ਉਹਨਾਂ ਵੱਲੋਂ ਕਿਸੇ ਵੀ ਤਰੀਕੇ ਦਾ ਜਿਹੜਾ ਕੰਮ ਹੈ ਉਹ ਪੰਜਾਬ ਦੇ ਵਿੱਚ ਕਰਕੇ ਦਿਖਾਇਆ ਨਹੀਂ ਗਿਆ ਹੈ। ਤੁਸੀਂ ਕੈਬਨਿਟ ਮੰਤਰੀ ਹੋਵੋ, ਸੈਂਟਰਲ ਮਿਨਿਸਟਰ ਹੋਵੋ, ਰੇਲਵੇ ਦੇ ਮਿਨਿਸਟਰ ਹੋਵੋ ਤੇ ਰੇਲਵੇ ਦੇ ਚਾਰ ਵੱਡੇ ਪ੍ਰੋਜੈਕਟ ਇਸ ਸੂਬੇ ਦੇ ਵਿੱਚ ਰੁਕੇ ਪਏ ਹੋਣ ਤੇ ਤੁਸੀਂ ਉਹਨਾਂ ਦੇ ਵਾਸਤੇ ਇੱਕ ਵੀ ਅੱਖਰ ਕਦੇ ਨਹੀਂ ਬੋਲਿਆ। ਅੱਜ ਤੱਕ ਅਸੀਂ ਰਵਨੀਤ ਬਿੱਟੂ ਦੇ ਮੂੰਹ ਤੋਂ ਇਹਨਾਂ ਪ੍ਰੋਜੈਕਟਾਂ ਬਾਰੇ ਕਦੇ ਕੋਈ ਵੀ ਬਿਆਨ ਨਹੀਂ ਸੁਣਿਆ, ਕੋਈ ਵੀ ਲਫ਼ਜ਼ ਨਹੀਂ ਸੁਣਿਆ ਕਿ ਇਹ ਪ੍ਰੋਜੈਕਟ ਜਿਹੜੇ ਨੇ ਉਹ ਜ਼ਰੂਰੀ ਨੇ, ਕਿੰਨਾ ਉਹ ਪੰਜਾਬ ਨੂੰ ਫਾਇਦਾ ਹੋਏਗਾ ਤੇ ਉਹ ਕਿਸ ਵਜ੍ਹਾ ਕਰਕੇ ਰੁਕੇ ਹੋਏ ਨੇ, ਉਹ ਕਿਸਾਨ ਜਥੇਬੰਦੀਆਂ ਦੇ ਅੜੀਅਲ ਰਵੱਈਏ ਕਰਕੇ ਰੁਕੇ ਹੋਏ ਨੇ ਜਾਂ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਰੁਕੇ ਹੋਏ ਨੇ। ਕਿਸੇ ਵੀ ਤਰੀਕੇ ਦਾ ਕੋਈ ਵੀ ਬਿਆਨ ਰਵਨੀਤ ਬਿੱਟੂ ਵੱਲੋਂ ਨਹੀਂ ਦਿੱਤਾ ਗਿਆ। ਸਿਰਫ ਇੱਕ ਵਾਰ ਹੀ ਉਹਨਾਂ ਨੂੰ ਦੇਖਿਆ ਗਿਆ ਹੈ ਕਿ ਰੇਲਵੇ ਦੇ ਕਿਸੇ ਮੁੱਦੇ ਤੇ ਉਹ ਬੋਲ ਰਹੇ ਸੀ, ਉਹ ਵੀ ਇੱਕ ਰੇਲਵੇ ਦਾ ਓਵਰਬ੍ਰਿਜ ਬਣਨਾ ਸੀ, ਇੱਕ ਪੁਲ ਬਣਨਾ ਸੀ ਜਿਹੜਾ ਸ਼ਾਇਦ ਰੁਕਿਆ ਹੋਇਆ ਸੀ ਪੰਜਾਬ ਸਰਕਾਰ ਵੱਲੋਂ। ਉਸ ਮੁੱਦੇ ਤੋਂ ਇਲਾਵਾ ਉਹ ਕਦੇ ਵੀ ਰੇਲਵੇ ਦੇ ਇਹਨਾਂ ਇਸ਼ੂਜ਼ ਤੇ, ਇਹਨਾਂ ਪ੍ਰੋਜੈਕਟਸ ਬਾਰੇ ਗੱਲ ਕਰਦੇ ਦਿਖਾਈ ਨਹੀਂ ਦਿੱਤੇ। ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ, ਜਿਵੇਂ ਨੈਸ਼ਨਲ ਹਾਈਵੇ ਅਥਾਰਟੀ ਨੇ ਕੰਮ ਬੰਦ ਕਰਨ ਦੀ ਧਮਕੀ ਦਿੱਤੀ ਸੀ ਜਾਂ ਨਿਤਿਨ ਗਡਕਰੀ ਵੱਲੋਂ ਇਹ ਕਿਹਾ ਗਿਆ ਸੀ ਕਿ ਅਸੀਂ ਪੰਜਾਬ ਦੇ ਸਾਰੇ ਪ੍ਰੋਜੈਕਟ ਰੱਦ ਕਰ ਦਿਆਂਗੇ ਕਿਉਂਕਿ ਉੱਥੇ ਸਾਨੂੰ ਸਹਿਯੋਗ ਨਹੀਂ ਮਿਲ ਰਿਹਾ ਕਿਸੇ ਤਰੀਕੇ ਦਾ, ਤੇ ਫਿਰ ਅਦਾਲਤਾਂ ਦੇ ਵਿੱਚ ਜਾਣਾ ਪਿਆ ਜ਼ਮੀਨ ਅਕਵਾਇਰ ਕਰਨ ਦੇ ਲਈ ਤਾਂ ਕਿ ਉਹ ਜਿਹੜੇ ਪ੍ਰੋਜੈਕਟ ਨੇ ਉਹ ਨੇਪਰੇ ਚੜ੍ਹ ਸਕਣ। ਹੁਣ ਕੀ ਉਸੇ ਤਰੀਕੇ ਨਾਲ ਰੇਲਵੇ ਵੀ ਅਦਾਲਤਾਂ ਦੇ ਚੱਕਰ ਕੱਟੇਗੀ ਇਸ ਪ੍ਰੋਜੈਕਟ, ਜਿਹੜਾ ਪੰਜਾਬ ਦੇ ਪ੍ਰੋਜੈਕਟ ਨੇ ਉਹਨਾਂ ਨੂੰ ਕੰਪਲੀਟ ਕਰਨ ਵਾਸਤੇ, ਜਾਂ ਫਿਰ ਉਹ ਇਹਨਾਂ ਪ੍ਰੋਜੈਕਟਾਂ ਨੂੰ ਵਿੱਚੇ ਹੀ ਛੱਡ ਕੇ ਪ੍ਰੋਜੈਕਟ ਵਾਪਸ ਲੈ ਲੈਣਗੇ? ਇਸ ਦੇ ਨਾਲ ਨੁਕਸਾਨ ਕਿਸ ਦਾ ਹੋ ਰਿਹਾ ਹੈ? ਕੀ ਨੁਕਸਾਨ ਨੈਸ਼ਨਲ ਹਾਈਵੇ ਅਥਾਰਟੀ ਦਾ ਹੋ ਰਿਹਾ ਹੈ ਜਾਂ ਇੰਡੀਅਨ ਰੇਲਵੇ ਦਾ ਹੋ ਰਿਹਾ ਹੈ ਜਾਂ ਪੰਜਾਬ ਦੇ ਲੋਕਾਂ ਦਾ ਹੋ ਰਿਹਾ ਹੈ? ਇਸ ਗੱਲ ਨੂੰ ਸਮਝਣ ਦੀ ਲੋੜ ਹੈ।
ਜਾਂ ਤਾਂ ਆਪਾਂ ਇਹ ਕਹੀਏ ਕਿ ਸਰਕਾਰ ਧੱਕਾ ਕਰ ਰਹੀ ਹੈ, ਸਰਕਾਰ ਪੈਸੇ ਨਹੀਂ ਦੇ ਰਹੀ ਤੇ ਜ਼ਮੀਨਾਂ ਤੁਹਾਡੀਆਂ ਕੌਡੀਆਂ ਦੇ ਭਾਅ ਲੈ ਰਹੀ ਹੈ, ਫੇਰ ਤਾਂ ਕਿਤੇ ਨਾ ਕਿਤੇ ਚੀਜ਼ਾਂ ਜਾਇਜ਼ ਵੀ ਮੰਨੀਆਂ ਜਾ ਸਕਦੀਆਂ ਨੇ। ਲੇਕਿਨ ਪੈਸਾ, ਜ਼ਮੀਨ ਜਿਹੜੀ ਐਕਵਾਇਰ ਹੁੰਦੀ ਹੈ, ਹਮੇਸ਼ਾ ਉਹਦਾ ਰੇਟ ਮਾਰਕੀਟ ਰੇਟ ਨਾਲੋਂ ਦੁੱਗਣਾ ਹੁੰਦਾ ਹੈ ਤੇ ਜੇ ਕਮਰਸ਼ੀਅਲ ਹੈ ਤਾਂ ਚੌਗੁਣਾ ਰੇਟ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਪੈਸਾ ਜਾਂ ਮੁਆਵਜ਼ੇ ਦਾ ਰੌਲਾ ਨਹੀਂ ਹੁੰਦਾ ਹੈ। ਰੌਲੇ ਜਿਹੜੇ ਨੇ ਉਹ ਇਸ ਟਾਈਮ ਪੋਲੀਟੀਕਲ ਨੇ, ਸਿਆਸੀ ਰੌਲੇ ਬਣੇ ਹੋਏ ਨੇ। ਹਰ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦਾ ਹੈ ਕਿ ਮੈਂ ਤੁਹਾਡੇ ਹੱਕਾਂ ਦੀ, ਤੁਹਾਡੇ ਹਿੱਤਾਂ ਦੀ ਰਾਖੀ ਕਰ ਰਿਹਾ ਹਾਂ, ਭਾਵੇਂ ਕਿ ਉਹ ਨੁਕਸਾਨ ਹੀ ਕਿਉਂ ਨਾ ਕਰ ਰਿਹਾ ਹੋਵੇ। ਔਰ ਬਹੁਤ ਘੱਟ ਗਿਣਤੀ ਦੇ ਇਹ ਲੋਕ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਪੋਜੀਸ਼ਨਾਂ ਲੈਂਦੇ ਨੇ ਜਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਨੇ, ਲੇਕਿਨ ਉਹਨਾਂ ਦਾ ਨੁਕਸਾਨ ਜਿਹੜਾ ਹੈ ਉਹ ਪੂਰੇ ਸੂਬੇ ਦੇ ਲੋਕਾਂ ਨੂੰ ਉਠਾਉਣਾ ਪੈਂਦਾ। ਇੱਕ ਪਾਸੇ ਤੁਸੀਂ ਦਾਅਵਾ ਤਰੱਕੀ ਕਰਨ ਦਾ ਕਰਦੇ ਹੋ, ਲੇਕਿਨ ਦੂਸਰੇ ਪਾਸੇ ਤਰੱਕੀ ਦਾ ਕੋਈ ਵੀ ਕੰਮ ਜਿਹੜਾ ਹੈ ਉਹ ਸਿਰੇ ਨਹੀਂ ਚੜ੍ਹਨ ਦਿੰਦੇ। ਪੰਜਾਬ ਸਰਕਾਰ ਕੋਲ ਖੁਦ ਕੋਈ ਪੈਸਾ ਹੈ ਨਹੀਂ ਜਿਹਦੇ ਨਾਲ ਉਹ ਕੈਪੀਟਲ ਐਕਸਪੈਂਡੀਚਰ ਕਰ ਸਕੇ ਜਾਂ ਇਹਨਾਂ ਬੁਨਿਆਦੀ ਇਨਫਰਾਸਟ੍ਰਕਚਰ, ਬੁਨਿਆਦੀ ਢਾਂਚੇ ਨੂੰ ਵਿਕਾ ਵਿਕਸਿਤ ਕਰਨ ਦੇ ਲਈ ਕੋਈ ਕੰਮ ਖੁਦ ਕਰ ਸਕੇ। ਉਹ ਹਰ ਕੰਮ ਦੇ ਵਾਸਤੇ ਕੇਂਦਰ ਵੱਲ ਝਾਕਦੇ ਨੇ ਕਿ ਉੱਥੋਂ ਸਾਨੂੰ ਕਿਵੇਂ ਪੈਸਾ ਮਿਲ ਸਕਦਾ ਹੈ ਤਾਂ ਕਿ ਅਸੀਂ ਵਿਕਾਸ ਦੇ ਕੁਝ ਕੰਮ ਕਰਕੇ ਦਿਖਾ ਸਕੀਏ, ਤੇ ਇਸੇ ਕਰਕੇ ਕੇਂਦਰ ਸਰਕਾਰ ਨਾਲ ਹਰ ਪ੍ਰੋਜੈਕਟ ਦੇ ਉੱਤੇ ਪੰਜਾਬ ਸਰਕਾਰ ਦਾ ਰੌਲਾ ਚੱਲ ਰਿਹਾ ਹੈ। ਪੈਸੇ ਕੇਂਦਰ ਵੱਲੋਂ ਕਿਸੇ ਨਾ ਕਿਸੇ ਬਹਾਨੇ ਰੋਕੇ ਗਏ ਨੇ, ਚਾਹੇ ਉਹ ਰੂਰਲ ਡਿਵੈਲਪਮੈਂਟ ਫੰਡ ਹੋਣ, ਚਾਹੇ ਪਹਿਲਾਂ ਉਹ ਹੈਲਥ ਸਰਵਿਸ ਦੇ ਫੰਡ ਸੀਗੇ ਜਿਹੜੇ ਆਮ ਆਦਮੀ ਕਲੀਨਿਕ ਨਾਮ ਬਦਲਣ ਕਰਕੇ ਸੀ, ਜਾਂ ਫਿਰ ਸਕੂਲਾਂ ਦੇ ਵੀ ਜਿਹੜੇ ਫੰਡ ਸੀ ਉਹ ਰੋਕੇ ਗਏ ਸੀ, ਉਹ ਹੌਲੀ ਹੌਲੀ ਰਿਲੀਜ਼ ਹੋ ਰਹੇ ਨੇ। ਲੇਕਿਨ ਦੂਜੇ ਪਾਸੇ ਜਿੱਥੇ ਪ੍ਰੋਜੈਕਟ ਕੇਂਦਰ ਸਰਕਾਰ ਖੁਦ ਲਾਉਣਾ ਚਾਹੁੰਦੀ ਹੈ, ਖੁਦ ਪੈਸੇ ਖਰਚ ਕਰਕੇ ਵਿਕਸਿਤ ਕਰਨਾ ਚਾਹੁੰਦੀ ਹੈ ਇਨਫਰਾਸਟ੍ਰਕਚਰ ਨੂੰ, ਉਹ ਢਾਂਚਾ ਤਾਂ ਪੰਜਾਬ ਦਾ ਹੀ ਸੁਧਰ ਰਿਹਾ ਹੈ ਨਾ, ਉਹ ਕਿਸੇ ਹੋਰ ਦਾ ਤਾਂ ਸੁਧਰ ਨਹੀਂ ਰਿਹਾ। ਪੈਸਾ ਵੀ ਕੇਂਦਰ ਵੱਲੋਂ ਖਰਚਿਆ ਜਾ ਰਿਹਾ ਹੈ। ਫਿਰ ਉਹਨਾਂ ਪ੍ਰੋਜੈਕਟਾਂ ਦਾ ਫਾਇਦਾ, ਉਹਨਾਂ ਪ੍ਰੋਜੈਕਟਾਂ ਦਾ ਲਾਹਾ ਪੰਜਾਬ ਸਰਕਾਰ ਕਿਉਂ ਨਹੀਂ ਲੈ ਰਹੀ? ਇਹ ਜਿਹੜੇ ਨੇ ਸਵਾਲ ਜ਼ਰੂਰ ਪੁੱਛੇ ਜਾਣੇ ਬਣਦੇ ਨੇ। ਕੀ ਕਿਤੇ ਇਹ ਖਦਸ਼ਾ ਤਾਂ ਨਹੀਂ ਕਿ ਕੱਲ੍ਹ ਨੂੰ ਕੇਂਦਰ ਸਰਕਾਰ ਇਹਨਾਂ ਕੰਮਾਂ ਦਾ ਕ੍ਰੈਡਿਟ ਲਊਗੀ ਤੇ ਉਸ ਦੇ ਬਹਾਨੇ ਉਹ ਵੋਟਾਂ ਭਾਲੂਗੀ? ਵੋਟਾਂ ਤਾਂ ਹਰ ਪੋਲੀਟੀਕਲ ਪਾਰਟੀ ਨੇ ਭਾਲਣੀਆਂ ਹੀ ਹੁੰਦੀਆਂ ਨੇ। ਜਦੋਂ ਤੁਸੀਂ ਸਿਆਸਤ ਦੇ ਵਿੱਚ ਆ ਜਾਂਦੇ ਹੋ ਤਾਂ ਤੁਹਾਡਾ ਮੁੱਖ ਕੰਮ ਹੀ ਵੋਟਾਂ ਮੰਗਣਾ ਹੁੰਦਾ ਹੈ। ਤੁਸੀਂ ਕਿਸੇ ਨਾ ਕਿਸੇ ਬਹਾਨੇ ਵੋਟਾਂ ਮੰਗੋਗੇ, ਲੇਕਿਨ ਜੇ ਤੁਸੀਂ ਇਸ ਚੱਕਰ ਦੇ ਵਿੱਚ ਕੰਮ ਨਹੀਂ ਹੋਣ ਦਓਗੇ ਜਾਂ ਕੰਮ ਰੋਕੋਗੇ ਤਾਂ ਉਹਦੇ ਨਾਲ ਨੁਕਸਾਨ ਜਿਹੜਾ ਹੈ ਉਹ ਤੁਹਾਡੇ ਸੂਬੇ ਦੇ ਲੋਕਾਂ ਦਾ ਹੀ ਹੋਣਾ ਹੈ। ਇੱਕ ਪਾਸੇ ਆਪਾਂ ਹਰ ਰੋਜ਼ ਇਹ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇੰਡਸਟਰੀ ਨਵੀਂ ਆ ਨਹੀਂ ਰਹੀ, ਜਿਹੜੀ ਇੱਥੇ ਸੀ ਉਹ ਭੱਜਣ ਨੂੰ ਫਿਰਦੀ ਹੈ ਜਾਂ ਪਲਾਇਨ ਆਲਰੇਡੀ ਕਰ ਚੁੱਕੀ ਹੈ। ਦੂਜੇ ਪਾਸੇ ਜੇ ਰੇਲਵੇ ਦੇ ਉੱਤੇ ਜਾਂ ਜੇ ਹਾਈਵੇ ਦੇ ਉੱਤੇ ਪੈਸਾ ਖਰਚ ਹੋਣਾ ਹੈ ਜਾਂ ਉਹਨਾਂ ਦਾ ਜਿਹੜਾ ਜਾਲ ਹੈ ਉਹ ਵਿਛਾਇਆ ਜਾਣਾ ਹੈ ਪੰਜਾਬ ਵਿੱਚ, ਉਹ ਅਸੀਂ ਵਿਛਾਉਣ ਨਹੀਂ ਦੇ ਰਹੇ। ਉਹ ਪ੍ਰੋਜੈਕਟਾਂ ਨੂੰ ਅਸੀਂ ਕਿਸੇ ਨਾ ਕਿਸੇ ਬਹਾਨੇ ਦੋ ਦੋ ਚਾਰ ਚਾਰ ਸਾਲ ਹੋ ਗਏ ਰੋਕਦੇ ਜਾ ਰਹੇ ਹਾਂ। ਤੇ ਜੇ ਇਸੇ ਤਰੀਕੇ ਨਾਲ ਇਹ ਕੰਮ ਚੱਲਦਾ ਰਿਹਾ ਤਾਂ ਹੋਰ ਪ੍ਰੋਜੈਕਟ ਫੇਰ ਕੇਂਦਰ ਨੇ ਪੰਜਾਬ ਦੇ ਵਿੱਚ ਦੇਣੇ ਬੰਦ ਕਰ ਦਿੱਤੇ ਜਾਂ ਇਨਵੈਸਟਮੈਂਟ ਆਉਣੀ ਬੰਦ ਹੋ ਗਈ, ਫਿਰ ਅਸੀਂ ਇਸ ਚੀਜ਼ ਦਾ ਰੌਲਾ ਪਾਵਾਂਗੇ ਜਾਂ ਰੋਣਾ ਰੋਵਾਂਗੇ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ ਹੈ, ਸਾਡੇ ਨਾਲ ਧੱਕਾ ਹੋ ਰਿਹਾ ਹੈ। ਹਾਂ, ਇਹ ਨਹੀਂ ਕਿਹਾ ਜਾ ਸਕਦਾ ਕਿ ਪੰਜਾਬ ਨਾਲ ਕਦੇ ਵਿਤਕਰਾ ਨਹੀਂ ਹੋਇਆ, ਲੇਕਿਨ ਜੇ ਪਹਿਲਾਂ ਹੋਇਆ ਸੀ ਵਿਤਕਰਾ, ਹੁਣ ਕੀ ਹੋ ਰਿਹਾ ਹੈ? ਹੁਣ ਤਾਂ ਜੇ ਉਹ ਪੈਸਾ ਖਰਚ ਰਹੇ ਨੇ, ਜੇ ਉਹ ਪ੍ਰੋਜੈਕਟ ਬਣਾ ਰਹੇ ਨੇ, ਤਾਂ ਫਿਰ ਉਹ ਵਿਤਕਰਾ ਨਹੀਂ ਕਰ ਰਹੇ। ਫਿਰ ਅਸੀਂ ਉਹਨਾਂ ਨੂੰ ਰੋਕ ਕੇ ਕੀ ਸਾਬਤ ਕਰਨਾ ਚਾਹੁੰਦੇ ਹਾਂ? ਇਹ ਸਾਰੇ ਸਵਾਲ ਸਾਨੂੰ ਆਪਣੇ ਆਪ ਨੂੰ ਪੁੱਛਣੇ ਜ਼ਰੂਰ ਚਾਹੀਦੇ। ਜੇ ਕਿਤੇ ਕੋਈ ਮੰਗ ਜਾਇਜ਼ ਹੈ, ਉਸ ਪਿੱਛੇ ਲੜਨਾ ਜ਼ਰੂਰ ਚਾਹੀਦਾ ਹੈ, ਲੇਕਿਨ ਹਰ ਗੱਲ ਦੇ ਉੱਤੇ ਲੜਨਾ, ਹਰ ਗੱਲ ਦੇ ਉੱਤੇ ਵਿਰੋਧ ਕਰਨਾ ਤੇ ਸਿਰਫ ਇਸ ਕਰਕੇ ਵਿਰੋਧ ਕਰਨਾ ਕਿ ਅਸੀਂ ਤਾਂ ਜੀ ਇਸ ਨੂੰ ਇਸ ਦਾ ਵਿਰੋਧ ਕਰਨਾ ਹੈ, ਉਹ ਵੀ ਜਾਇਜ਼ ਨਹੀਂ ਹੁੰਦਾ। ਤੁਸੀਂ ਕਿਸੇ ਪਾਰਟੀ ਨੂੰ ਚੰਗਾ ਨਹੀਂ ਸਮਝਦੇ ਤਾਂ ਲੋਕਤੰਤਰ ਦੇ ਵਿੱਚ ਸਭ ਤੋਂ ਵੱਡਾ ਹਥਿਆਰ ਹੈ ਕਿ ਤੁਸੀਂ ਉਹਨਾਂ ਨੂੰ ਵੋਟਾਂ ਨਾ ਪਾਓ, ਉਹਨਾਂ ਨੂੰ ਜਿਤਾਓ ਨਾ, ਉਹਨਾਂ ਨੂੰ ਹਰਾਓ, ਤਾਂ ਕਿ ਉਹ ਸਰਕਾਰ ਨਾ ਬਣਾ ਸਕਣ ਤੇ ਜੋ ਨੀਤੀਆਂ, ਜੋ ਪਾਲਿਸੀਆਂ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ, ਉਹ ਕਦੇ ਇੰਪਲੀਮੈਂਟ ਨਹੀਂ ਕਰ ਪਾਉਣਗੇ। ਲੇਕਿਨ ਆਪਾਂ ਲੋਕਤੰਤਰ ਦੇ ਜਿਹੜੇ ਹੱਕ ਨੇ, ਵੋਟਾਂ ਦਾ ਹੱਕ ਹੈ ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਉਹਨੂੰ ਵਰਤਣ ਦੀ ਥਾਂ ਤੇ ਹਰ ਰੋਜ਼ ਸੜਕਾਂ ਤੇ ਲੜਾਈ ਲੜਾਂਗੇ, ਹਰ ਕੰਮ ਰੋਕਣ ਦੀ ਕੋਸ਼ਿਸ਼ ਕਰਾਂਗੇ, ਇਹ ਕਿਸੇ ਵੀ ਪਾਸਿਓਂ ਜਾਇਜ਼ ਨਹੀਂ ਹੈ ਤੇ ਇਹ ਬਾਕੀ ਜਿਹੜੇ ਲੋਕ ਨੇ ਉਹਨਾਂ ਦਾ ਨੁਕਸਾਨ ਹੈ, ਉਹਨਾਂ ਦੇ ਨਾਲ ਨਾਲ ਤੁਹਾਡਾ ਆਪਣਾ ਨੁਕਸਾਨ ਵੀ ਹੈ। ਇਹ ਸਾਰੀਆਂ ਚੀਜ਼ਾਂ ਤੇ ਸੋਚਣ ਦੀ ਵੀ ਲੋੜ ਹੈ। ਸੋ ਉਮੀਦ ਕਰਦੇ ਹਾਂ ਜਿਹੜੇ ਪ੍ਰੋਜੈਕਟ ਨੇ ਕੇਂਦਰ ਸਰਕਾਰ ਦੇ, ਚਾਹੇ ਉਹ ਰੇਲਵੇ ਦੇ ਹੋਣ, ਚਾਹੇ ਉਹ ਨੈਸ਼ਨਲ ਹਾਈਵੇ ਅਥਾਰਟੀ ਦੇ ਹੋਣ, ਉਹ ਨੇਪਰੇ ਚੜ੍ਹਨਗੇ, ਵਕਤ ਨਾਲ ਨੇਪਰੇ ਚੜ੍ਹਨਗੇ, ਤਾਂ ਕਿ ਜਿਹੜਾ ਪੰਜਾਬ ਦਾ ਇਨਫਰਾਸਟ੍ਰਕਚਰ ਹੈ, ਬੁਨਿਆਦੀ ਢਾਂਚਾ ਹੈ, ਉਸ 'ਤੇ ਕੁਝ ਪੈਸਾ ਇਨਵੈਸਟ ਹੋ ਸਕੇ, ਉਹ ਬਿਹਤਰ ਹੋ ਸਕੇ। ਤੇ ਜੇ ਉਹ ਬਿਹਤਰ ਹੁੰਦਾ ਹੈ ਤਾਂ ਉਹਦੇ ਨਾਲ ਨਾਲ ਜਿਹੜੇ ਫਾਇਦੇ ਪੰਜਾਬ ਦੇ ਲੋਕਾਂ ਨੂੰ ਹੋਣੇ ਨੇ, ਚਾਹੇ ਉਹ ਇੰਡਸਟਰੀ ਨੂੰ ਅਟਰੈਕਟ ਕਰਨ ਵਾਸਤੇ ਹੋਣ, ਸਨਅਤ ਜਿਹੜੀ ਹੈ ਪੰਜਾਬ ਦੇ ਵਿੱਚ ਆਵੇ, ਉਸ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਫਾਇਦਾ ਹੋਵੇ ਜਾਂ ਰੋਜ਼ਗਾਰ ਮਿਲਣ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਫਾਇਦਾ ਹੋਵੇ, ਉਹਦਾ ਫਾਇਦਾ ਜਿਹੜਾ ਹੈ ਸਾਨੂੰ ਲੈਣਾ ਜ਼ਰੂਰ ਚਾਹੀਦਾ ਹੈ। ਇਸ ਦੇ ਨਾਲ ਸਾਡਾ ਨੁਕਸਾਨ ਹੋ ਰਿਹਾ ਹੈ, ਸਾਡੇ ਸੂਬੇ ਦਾ ਨੁਕਸਾਨ ਹੋ ਰਿਹਾ ਹੈ ਤੇ ਜਿਹੜੀ ਸਾਡੀ ਸੂਬੇ ਦੀ ਇਮੇਜ ਬਣ ਰਹੀ ਹੈ ਉਹਦਾ ਵੀ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਹੋ ਰਿਹਾ ਹੈ। ਦੇਸ਼ ਦੇ ਵਿੱਚ ਜੋ ਖਬਰਾਂ ਜਾਂਦੀਆਂ ਨੇ ਕਿ ਕੋਈ ਵੀ ਕੰਮ ਪੰਜਾਬ ਦੇ ਲੋਕ ਹੋਣ ਨਹੀਂ ਦੇ ਰਹੇ, ਉਹਦੇ ਨਾਲ ਸਾਡੀ ਇਮੇਜ ਖਰਾਬ ਹੁੰਦੀ ਹੀ ਹੁੰਦੀ ਹੈ ਤੇ ਉਹਦੇ ਨਾਲ ਜਿਹੜੀ ਇਨਵੈਸਟਮੈਂਟ ਸਾਡੇ ਸੂਬੇ ਦੇ ਵਿੱਚ ਆਉਣੀ ਹੈ ਉਸ ਦੇ ਉੱਤੇ ਵੀ ਬਹੁਤ ਨੈਗੇਟਿਵ ਇੰਪੈਕਟ ਜਿਹੜਾ ਹੈ ਉਹ ਪੈਂਦਾ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਪ੍ਰੋਜੈਕਟ ਜਲਦੀ ਪੂਰੇ ਹੋਣਗੇ, ਲੋਕ ਜਿਹੜੇ ਨੇ ਆਪਣੀ ਭਲਾਈ ਬਾਰੇ ਜ਼ਰੂਰ ਸੋਚਣਗੇ ਤੇ ਉਹ ਸੋਚਣ ਤੋਂ ਬਾਅਦ ਇਹ ਫੈਸਲੇ ਕਰਨਗੇ ਕਿ ਅਸੀਂ ਸਿਰਫ ਵਿਰੋਧ ਲਈ ਵਿਰੋਧ ਕਰਨਾ ਹੈ ਜਾਂ ਕਿਸੇ ਠੀਕ ਵਜ੍ਹਾ ਕਰਕੇ, ਜਾਇਜ਼ ਵਜ੍ਹਾ ਕਰਕੇ ਜਿੱਥੇ ਸਾਡਾ ਨੁਕਸਾਨ ਹੋ ਰਿਹਾ ਹੈ ਉੱਥੇ ਵਿਰੋਧ ਕਰਨਾ ਹੈ। ਇਹ ਫੈਸਲਾ ਲੋਕਾਂ ਨੇ ਲੈਣਾ ਹੈ। ਉਮੀਦ ਕਰਦੇ ਹਾਂ ਲੋਕ ਸਹੀ ਫੈਸਲਾ ਲੈਣਗੇ। ਇਸੇ ਨਾਲ ਹੀ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।